ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ, ਗੋਡੇ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਛੱਡ ਦੋ।
ਜਦੋਂ ਵੀਰੇ ਨੇ ਆਪਣੀ ਲੋਕੇਸ਼ਨ ਦੀ ਓਪਨਿੰਗ ਕੀਤੀ ਸੀ, ਮੈਂ ਉੱਥੇ ਜਾ ਕੇ ਗਿਆ ਸੀਗਾ ਵੀ ਉੱਦਾਂ ਅਸੀਂ ਕਹਿੰਦੇ ਆ ਵੀ ਕਿਸੇ ਨੂੰ ਇਹਦੀ ਲੋੜ ਨਾ ਪਵੇ, ਪਰ ਜੇ ਤੁਸੀਂ ਕੰਟੈਕਟ ਕਰਨਾ ਹੋਇਆ ਕਰ ਲਿਓ।
ਚਲੋ ਚਲੋ ਫੇਰ ਬੰਦ।
ਆਪਾਂ ਨੂੰ ਗੋਡੇ ਦਿਖੇ ਨਹੀਂ।
ਆਪਾਂ ਨੂੰ ਪਹਿਲੇ ਬੰਦੇ ਆਪਾਂ ਹੀ ਸੀ ਜਿਹਨਾਂ ਨੂੰ ਲੋੜ ਪੈ ਗਈ ਪਹਿਲੇ ਚ।
ਲਿਖੇ ਨਹੀਂ, ਆਪਾਂ ਨੂੰ ਗੋਡੇ ਦਿਖੇ ਹੀ ਨਹੀਂ।
ਗੋਡੇ ਸੀਗੇ।
ਮੈਂ ਤੈਨੂੰ ਕਿਹਾ ਨਹੀਂ, ਗੋਡੇ ਤਾਂ ਲਿਖੇ ਨਹੀਂ ਹੈਗੇ।
ਹਾਂਜੀ ਹਾਂਜੀ
ਤੇਰੇ ਡੈਡੀ ਥੱਲੇ ਬੀਬੀਆਂ ਬੈਠੀਆਂ ਸੀ ਕਿ ਬੋਰਡ ਬੀਬੀਆਂ ਦੇ ਉਹਦੇ ਸੀਗਾ।
ਹਾਂਜੀ ਹਾਂਜੀ। ਕਿੰਨਵਾਂ ਦਿਨ ਅੱਜ ਵੀਰੇ ਨੂੰ ਆਉਂਦੇ ਨੂੰ? ਇੱਕ ਛੁੱਟੀ ਲੈਤੀ ਸੀ ਇਹਨਾਂ ਬਸੰਤ ਪੰਚਮੀ ਵਾਲੀ, ਪਤੰਗ ਚੜਾਉਣੇ ਸੀਗੇ।
ਨਹੀਂ, ਦੋ ਦੋ ਦੋ, ਇੱਕ 20 ਨੂੰ ਆਇਆ, 11 ਉਹ ਤਿੰਨ ਇਹ।
ਦੋ? ਅੱਛਾ, 21 20 ਕੇ 2 ਹਫ਼ਤੇ ਲਾ ਲਓ।
ਹਾਂ।
ਛੱਡ ਦੋ।
ਤੇ ਕੱਲ ਤੱਕ ਡੈਡੀ ਦੀ ਲੱਤ ਠੀਕ ਸੀ, ਅੱਜ ਕੀ ਹੋ ਗਿਆ ਡੈਡੀ?
ਮਨੀ, ਮੈਂ ਰਾਤ ਸੁੱਤਾ ਨਹੀਂ, ਮੈਂ ਕੱਲ ਦਿਨੇ ਮੈਂ 9 ਵਜੇ ਮੈਂ ਨਹੀਂ ਸੌਂ ਗਿਆ, ਐ ਨੂੰ ਪਾਸਾ ਲੈ ਕੇ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਜਦ ਹੁਣ ਪਾਸਾ ਲੈਣਾ ਆ ਐ ਇਹੀ ਹੈ, ਇਹਦਾ ਮਨੀ ਲੱਤ ਆਈ ਅੜ ਗਈ। ਜਦ ਵੀ ਮੇਰੀ ਅੱਖ ਖੁੱਲੀ, ਇਹ ਤਾਂ ਹਿੱਲੀ ਨਾ, ਜਿਵੇਂ ਬਿਜਲੀ ਨਹੀਂ ਅਸਮਾਨ ਚੋਂ ਗਿਰਦੀ ਹੁੰਦੀ ਆਏ ਐ ਤਰੰਗਾ, ਕਿਤੇ ਤਾਂ ਉਂਗਲੀਆਂ ਚੋਂ ਆਉਣ, ਕਿਤੇ ਅੱਡੀ ਚੋਂ ਆਵੇ, ਉਹ ਲੱਕ ਤੱਕ ਆਵੇ।
ਬੈਂਡ ਹੋਈ ਹੈ। ਹਾਂ, ਤਰੰਗਾ। ਇਹ ਤੁਹਾਨੂੰ ਸਮਝਾ ਦਈਏ ਵੀ ਡੈਡੀ ਦੀ ਲੱਤ ਸਿੱਧੀ ਕਰਨੀ ਆ ਵੀਰਾ, ਜਿਹੜਾ ਥੱਲੇ ਗੈਪ ਪੈਂਦਾ ਇਹ ਘਟਾਉਣਾ ਵਾ।
ਇਹ ਘਟਾਉਣਾ।
ਇਹ ਵੀਰਾ ਘਟਾ ਕੇ ਜਾਂਦਾ, ਰਾਤ ਨੂੰ ਡੈਡੀ ਪਾ ਦਿੰਦੇ ਆ।
ਅੱਛਾ, ਤੇਰੀ ਮੰਮੀ ਕਹਿੰਦੀ ਕੀ ਹੋ ਗਿਆ? ਮੈਂ ਕਿਹਾ ਲਾ, ਕਹਿੰਦੀ, ਮੈਂ ਕਿਹਾ ਰਵੀ ਤੇਰੀ ਮੰਮੀ ਜੇ ਲੱਤ ਚੱਕੀ, ਉਹ ਬਿਜਲੀ ਆਟੋਮੈਟਿਕ ਬੱਦਲ ਵਾਲੀ ਆ ਗਈ। ਇਹਨੂੰ ਦੇਖ ਕੇ ਇਹ ਵਿਗੜ ਗਈ।
ਉਹ ਵੀਰਾ ਕਹਿੰਦਾ ਵੀ ਆਪਾਂ ਨੂੰ ਸੰਗਲ ਬੰਨਣੇ ਪੈਣੇ ਆ ਅੰਕਲ ਨੂੰ, ਵੀ ਪਾਸੇ ਨਾ ਲੈਣ, ਇੱਕ ਸਿੱਧੇ ਪੈਣ।
ਹੈਂ? ਹਾਂ, ਇਹ ਤਾਂ ਬਹੁਤ ਮਿਹਨਤ ਕਰਦਾ, ਇਹਦੀ ਕੋਈ ਮਿਹਨਤ ਦੀ ਕਮੀ ਨਹੀਂ, ਹੱਦ ਤੋਂ ਵੱਧ ਜ਼ੋਰ ਲਾ ਦਿੰਦਾ। ਪਰ
ਵਾ ਪੈਣ ਦੀ ਉਹ ਕਮਲੀ ਹੈ ਟੇਢੀਆਂ ਪੈਂਦੇ ਹੋ ਜਿਹੜੇ।
ਹਾਂ, ਟੇਢ ਹੁਣ ਮਨੀ, ਜੇ ਆਪਾਂ ਨੂੰ ਕਿਸੇ ਨੂੰ ਰੋਟੀ ਖਾਣ ਦਾ ਟੈਸਟ ਲਈਏ, ਉਹ ਵੀ ਰੋਟੀ ਅੱਧਾ ਕੱਪੜੇ ਲਪੇਟ ਦੂਗਾ। ਜੇ ਸਰੀਰ ਤੰਦਰੁਸਤ ਆ, ਮੈਂ ਮੂਧਾ ਤੇ ਸਿੱਧਾ ਬਹੁਤ ਪੈਂਦਾ।
ਹੂੰ।
ਹੁਣ ਇੰਨੀ ਤਕਲੀਫ ਆ ਬਹੁਤ ਜ਼ਿਆਦਾ।
ਕਦੇ ਇੱਧਰ ਨੂੰ ਬਸ।
ਹਾਂ, ਉਹ ਅੱਗੇ ਤਾਂ ਮੈਂ ਕੀ ਕਰਦਾ ਸੀ, ਇੱਕ ਐ ਪਾਸਾ ਲਿਆ, 2 ਮਿੰਟ ਬਾਅਦ 3 ਮਿੰਟ ਬਾਅਦ ਫੇਰ ਲੈ ਲਿਆ।
ਹੂੰ।
ਲੱਤ ਆਕੜੀ ਨਹੀਂ। ਕੱਲ ਮੈਂ ਪੈ ਗਿਆ 2-3 ਘੰਟੇ, ਨੀਂਦ ਆ ਗਈ।
ਸੌਂ ਗਏ, ਨੀਂਦ ਆ ਗਈ।
ਮੈਂ ਕਿਹਾ ਨੀਂਦ ਕਾਹਦੀ ਆਈ? ਫਿਰ 12 ਵਜੇ ਤੋਂ ਲੈ ਕੇ 4:30 ਵਜੇ ਤੱਕ ਇਹ ਮਿਲਿਆ।
ਬਿਜਲੀਆਂ ਹੀ ਲਸ਼ਕੀਆਂ।
ਅੱਜ ਤਾਂ ਆਪਾਂ ਸਟਿੱਕ ਨਾਲ ਵੀ ਤੁਰਨਾ ਸੀ।
ਹਾਂ, ਤੁਰਾਂਗੇ।
ਹਮ।
ਅੱਜ, ਹਾਂ, ਅੱਜ ਵਾਕਰ ਤੋਂ ਬਾਅਦ ਅੱਜ ਸਟਿੱਕ ਤੇ ਮੂਵ ਹੋਣਾ ਸੀਗਾ, ਤੇ ਦੇਖਦੇ ਹਾਂ ਅੱਜ ਕੀ ਬਣਦਾ।
ਹੂੰ।
ਸੋ ਇੱਕ ਲੱਤ 'ਚ ਥੋੜੀ ਸਵੈਲਿੰਗ ਆ ਜਾਂਦੀ ਹੈ ਕਈ ਵਾਰ, ਕਿਉਂਕਿ ਪਾਸੇ ਪੂਸਿਆਂ ਨਾਲ।
ਇਹ ਖਰਾਬ ਜ਼ਿਆਦਾ ਸੀਗੀ ਮਨੀ, ਇਹ ਲੱਤ ਖਰਾਬ ਸੀਗੀ।
ਇਹਦਾ ਇਹ ਵੀ ਇਹ ਤਾਂ ਸਹੀ ਸੀਗੀ ਜੀ ਆਪਣੀ, ਇਹ ਨਹੀਂ ਇੰਨੀ ਖਰਾਬ ਸੀਗੀ ਜਿਹਤੇ ਸਵੈਲਿੰਗ ਆਉਂਦੀ ਆ ਨਾ, ਇਹ ਜ਼ਿਆਦਾ ਖਰਾਬ।
ਹਾਂ, ਇਹ ਹਾਂ, ਇਹ ਤਾਂ ਬਹੁਤ ਖਰਾਬ ਸੀਗੀ। ਹਾਂ ਮਨੀ, ਰਵੀ।
ਹਾਂਜੀ।
ਮਨੀ ਡਾਕਟਰ ਕਹਿੰਦਾ ਗੋਡਾ ਦੱਬੋ। ਹੁਣ ਗੋਡੇ ਦਾ ਕਿਲੋ ਵਜਨ ਹੋ 2 ਕਿਲੋ, ਜੇ ਮੈਂ ਢਿੱਡ ਦਾ ਲਾਉਣਾ, ਕਹਿੰਦਾ ਢਿੱਡ ਨਹੀਂ ਲਾਉਣਾ ਹੈਗਾ।
ਆਹ ਦੇਖ ਲਓ ਢਿੱਡ ਆਪੇ।
ਅੱਛਾ, ਫਿਰ ਵਜਨ ਹੋ ਵਜਨ ਹੋ ਗਏ
ਹੈ ਪੰਗਾ ਹੀ ਆ ਨਾ ਡੈਡੀ।
ਹੈ।
ਇਹਨਾਂ ਨੇ ਹੁਣ ਜ਼ੋਰ ਲਵਾਉਣਾ ਹੀ ਆ। ਬੰਦੇ ਤਾਂ ਲੱਗਦਾ, ਡੈਡੀ ਕਹਿੰਦਾ ਸਾਰੀ ਚੱਕੀ ਨਹੀਂ ਜਾਂਦੀ, ਮੈਂ ਕੀ ਕਰਾਂ।
ਦੇਖੋ ਢਿੱਡ ਦੇਖੋ ਕਿੱਥੇ ਤੱਕ ਪਹੁੰਚ ਗਿਆ। ਚਲੋ
ਇਹ ਸਾਨੂੰ ਆਏ ਸੀ ਡੈਡੀ ਦਾ ਕਿਤੇ ਘਟੂਗਾ, ਡੈਡੀ ਹੁਣ ਵਧੀਆ ਹੋਰ ਵਧੀ ਜਾ ਰਿਹਾ। ਹੌਲੀ ਹੌਲੀ ਧਿਆਨ ਨਾਲ ਹੋਈ ਜਾਂਦੀ ਹੈ ਐਕਸਰਸਾਈਜ਼।
ਛੱਡ ਦੋ। ਚਲੋ ਫੇਰ ਦੱਬੋ, ਦੱਬੋ, ਹੋਰ ਦੱਬੋ।
ਹੈ ਰਵੀ, ਆਪਣੇ ਟਾਂਕੇ ਠੀਕ ਰਹੇ, ਕੋਈ ਪੀਕ ਨਹੀਂ
ਹਾਂਜੀ, ਟਾਂਕਿਆਂ ਵੱਲੋਂ ਠੀਕ ਰਿਹਾ। ਹਾਂਜੀ,
ਚਲੋ
ਪਈ। ਇਹਨੇ ਬਹੁਤ ਵਧੀਆ ਕਰਦਾ ਕਾ ਫਿੱਟ।
ਨਹੀਂ ਨਹੀਂ, ਟਾਈਮ ਤਾਂ ਚੀਜ਼ ਨੂੰ ਲੱਗਦਾ ਹੀ ਆ ਹੌਲੀ ਹੌਲੀ।
ਚਲੋ ਚਲੋ ਫੇਰ ਦੱਬੋ।
ਹਾਂ, ਦੋ ਗੋਡੇ ਖਰਾਬ ਨੇ ਪੁੱਤ,
ਹੂੰ ਹੂੰ ਹੂੰ।
ਚਲੋ ਫੇਰ ਦੱਬੋ।
ਬੁੜਾ ਸਰੀਰ ਹੋ ਗਿਆ। ਜੇ ਬੁੜਾ ਕਹਿੰਦਾ ਘਰਦੇ ਕਹਿੰਦੇ ਖਾਣ ਪੀਣ ਨੂੰ ਤਾਂ ਹੈ ਨਹੀਂ ਹੈਂ।
ਸਹੀ ਗੱਲ ਆ। ਕੱਲ੍ਹ ਵਾਲੀ ਬਾਹਰ ਵੀ ਨਿਕਲੇ ਸੀ, ਮਾੜਾ ਜਿਹਾ ਬੈਠੇ ਸੀਗੇ ਥੋੜੀ ਦੇਰ ਮੰਜੇ ਤੇ।
ਚਲੋ ਚਲੋ
ਧੁੱਪਾਂ ਨੇ ਨਾਲੇ ਤਾਂ ਵਾਲਾਂ ਨੂੰ ਧੁੱਪਾਂ ਲਵਾਈ, ਸਿਰ ਨੂੰ।
ਹੂੰ ਹੂੰ।
ਮੈਂ ਹੁਣ ਐ ਕੁਛ ਨਹੀਂ ਦੁਖਦਾ ਹੈਗਾ ਜਦ ਤੂੰ ਕਰਾਉਣਾ।
ਚਲੋ ਫੇਰ ਦੱਬੋ। ਅਸਲ ਤਾਂ ਬੈਂਡਿੰਗ ਤੇ ਜਾਣਾ ਨਾ, ਜਿਹੜੀ ਬੈਂਡਿੰਗ ਹੈ ਉਹਨੇ ਕੰਮ ਕਰਨਾ।
ਹਾਂ,
ਛੱਡ ਦੋ। ਹੁਣ ਲੱਤ ਸਿੱਧੀ ਕਰਨੀ ਤੁਸੀਂ ਆਪ, ਅੱਡੀ ਦੱਬੋ ਜਿੰਨੀ ਦੱਬ ਸਕਦੇ ਹੋ।
ਕਈ ਐਕਸਰਸਾਈਜ਼ਾਂ ਹੁੰਦੀਆਂ ਨੇ, ਪਹਿਲਾਂ ਹੋਰ ਸੀ, ਹੁਣ ਥੋੜ੍ਹੀਆਂ ਚੇਂਜ ਹੋਈ ਜਾਂਦੀਆਂ ਨੇ ਨਾਲ ਦੀ ਨਾਲ।
ਚਲੋ ਦੱਬੋ।
ਡੈਡੀ ਪਰਸੋਂ ਵੀਰੇ ਨੂੰ ਕਹਿੰਦੇ ਫਿਰ ਮੈਂ ਜੰਪਿੰਗ ਜੈਕ ਕਰ ਲਿਆ ਕਰਾਂ। ਬਾਅਦ ਚ ਇਹਦਾ ਕਹਿਣਾ ਤੁਸੀਂ ਹੁਣ ਕੀ ਕਰਨਾ ਜੰਪਿੰਗ ਜੈਕ ਕਰਕੇ, ਵੀ ਤੁਸੀਂ ਠੀਕ ਰਹੋ।
ਚਲੋ ਚਲੋ
ਮੈਂ ਕਿਹਾ ਵੀ ਢਿੱਡ ਘਟਾਉਣਾ, ਢਿੱਡ ਦੀ ਐਕਸਰਸਾਈਜ਼ ਕਰਿਆ ਕਰਾਂਗੇ।
ਅੱਛਾ ਜੀ।
ਛੱਡ ਦੋ।
ਕਿਉਂ ਹੁਣ 3-4 ਸਾਲ ਤਾਂ ਤੁਰ ਨਹੀਂ ਹੋਇਆ।
ਚਲੋ ਫੇਰ ਦੱਬੋ।
ਚੰਗੀ ਤਰ੍ਹਾਂ
ਰੇਸ ਵੀ ਲਾਉਣੀ ਆ ਆਪਾਂ, ਠੀਕ ਹੋ ਗਈ।
ਹਾਂ, ਲਾ ਸਕਦੇ ਆ।
ਓਲੰਪਿਕਸ 'ਚ ਭੇਜਣਾ ਡੈਡੀ ਨੂੰ।
ਤੂੰ ਆਏ ਕਰੀ ਸ਼ਰਤ ਲਵਾ ਲਈ, ਉਹ ਜਿਹੜੇ ਕਮਜ਼ੋਰ ਬੰਦੇ ਨੇ ਉਹ ਲਿਆ,
ਕਮਜ਼ੋਰ।
ਉਹਨਾਂ ਨੂੰ ਮੈਂ ਜਿੱਤ ਜੂਗਾ, ਉਹਨਾਂ ਨੂੰ ਮੈਂ ਜਿੱਤ ਜੂਗਾ।
ਚਲੋ ਫੇਰ ਨਹੀਂ, ਆਪਾਂ ਸ਼ਰਤ ਇਹ ਰੱਖਣੀ ਹੈ, ਜਿਹਦੇ ਗੋਡੇ ਪਵਾਏ ਨੇ ਉਹ ਆਵੇ।
ਹਾਂ,
ਹਾਂ, ਉਹੀ ਆਵੇ ਜਾਂ ਜਿਹਨੇ ਪਵਾਉਣੇ ਆ ਉਹ ਆਵੇ, ਉਹਨੂੰ ਪਤਾ ਲੱਗੂ ਵੀ ਕਿੰਨਾ ਫਰਕ ਪੈਂਦਾ।
ਚਲੋ
ਨਾ ਤਕਲੀਫ ਹੁੰਦੀ ਰਾਤ ਤਾਂ ਹੀ ਜ਼ੋਰ ਨਹੀਂ ਬਹੁਤਾ ਮਾਰਨਾ ਪੈਂਦਾ ਸੀਗਾ।
ਹਾਂਜੀ।
ਚਲੋ
ਹੂੰ।
ਅੱਗੇ ਠੀਕ ਹੋ ਗਿਆ ਸੀਗਾ ਕੰਮ।
ਫੇਰ ਦੱਬੋ,
ਹਾਂ, ਕੱਲ੍ਹ ਤੱਕ ਤਾਂ ਕਾਫੀ ਬੈਟਰ ਸੀ।
ਹਾਂ, ਅੱਜ ਤਾਂ ਨਵਾਂ ਖੁੰਡੀ ਨਾਲ ਵੀ ਤੁਰਨਾ ਆਪਾਂ ਨੇ।
ਦੱਬੋ। ਇਹ ਗੱਲ ਬਣਨੀ ਆ, ਦੇਖੋ ਆ ਚੀਜ਼ ਚੱਲ।
ਹਾਂ, ਲਾਈ ਆ, ਸਵੇਰ ਰੱਖੀ ਆ, ਹੋਰ ਰੱਖੂਗਾ।
ਦਰਦ ਤਾਂ ਨਹੀਂ ਹੁੰਦਾ ਹੱਥ ਲੱਗਦੇ ਤੇ ਅੱਜ?
ਇਹਦਾ ਕੋਈ ਦਰਦ ਨਹੀਂ, ਇਹ ਸਾਡਾ ਦਰਦ ਇਹੀ ਆ ਜਿਹੜੀ ਰਾਤ ਨੂੰ ਗਿੱਠ ਉੱਚੀ ਹੋ ਜਾਂਦੀ ਆ, ਪ੍ਰੋਬਲਮ ਇਹੀ ਆ।
ਉਹ ਤਾਂ ਤੁਹਾਡੀ ਆਪਦੀ ਗਲਤੀ ਹੈ, ਉਹ ਉੱਤੇ ਸਾਡੀ ਕੋਈ ਗਲਤੀ ਨਹੀਂ।
ਦੇਖ, ਮੈਂ 4:30 ਵਜੇ ਉੱਠ ਫੈਕਟ ਤਾਂ ਹੈ, ਕੋਈ ਇੱਕ ਤਾਂ ਨੁਕਸ ਰਹਿ ਜਾਂਦਾ ਹੁਣ।
ਨਾਲੇ ਕਹਿੰਦੇ ਫੌਜੀ ਬੰਦਾ ਪਰਫੈਕਟ ਹੁੰਦਾ।
ਦੇਖ, ਮੈਂ 4:30 ਉੱਠ ਕੇ ਬੁਰਸ਼ ਕਰਕੇ ਚਾਹ ਪੀ ਕੇ, ਰਵੀ ਮਨੀ ਹੈਰਾਨ ਆ ਵੀ ਮੰਮੀ ਡੈਡੀ ਲੈਟਰੀਨ ਆਪਣੀ ਲੈਟਰੀਨ ਕਰਕੇ ਨਹਾਉਣਾ ਤਾਂ ਨਹਾ ਲਓ, ਨਹੀਂ ਲੀਰ ਗਿੱਲੀ ਫੇਰ ਕੇ ਬਨੈਣ ਕਮੀਜ਼ ਅੰਡਰਵੀਅਰ ਬਦਲੀ ਕਰਕੇ ਫੇਰ ਪੈਂਦਾ।
ਹਾਂਜੀ। ਹੂੰ
ਨਹੀਂ ਕਈਆਂ ਦੇ ਦੋ ਹੁੰਦੇ ਨੇ, ਅਗਲਾ 11 ਵਜੇ ਤੱਕ ਨਹੀਂ ਉੱਠਦਾ, ਘਰ ਦੇ ਨੂੰ ਲੜੀ ਜਾਂਦਾ, ਗਾਲਾਂ ਕੱਢੀ ਜਾਂਦਾ ਵੀ ਸਾਲੋ ਮੇਰੀ ਨਿਗਾਹ ਨਹੀਂ ਰੱਖਦੇ।
ਹੂੰ
ਮੇਰਾ ਕਰਦੇ ਵੀ ਬਹੁਤ ਨੇ, ਫਿਰ ਮੈਂ ਵੀ ਇਵੇਂ ਆ ਵੀ ਰਵੀ ਦੱਸਿਆ ਆਪਣੀ ਮੰਮੀ ਨੂੰ, ਕਹਿੰਦਾ ਡੈਡੀ ਦਾ ਬਹੁਤ ਟਾਈਮ ਦਾ ਇੰਨਾ ਵੀ ਸਾਜਰੇ ਉੱਠ ਕੇ ਜਿਹੜਾ ਟਾਈਮ ਗੋਡੇ ਪਾਉਣ ਤੋਂ ਪਹਿਲਾਂ ਸੀਗਾ
ਹਾਂਜੀ।
ਹੂੰ।
ਰੂਟੀਨ ਉਹੀ ਆ। ਇਹ ਤੇਰੇ ਡੈਡੀ ਤੋਂ ਸਿੱਖ ਲਿਆ ਮੈਂ।
ਉਹ ਹਾਂ, ਜਦ ਮੋਟਰਾਂ ਚੱਲਦੀਆਂ ਨੇ ਲੋਕ ਸੁੱਤੇ ਪਏ ਹੁੰਦੇ ਨੇ, ਉਹ ਦੋ ਗੇੜੇ ਮਾਰ ਜਾਂਦਾ।
ਅੱਛਾ ਜੀ।
ਇੱਕ ਰਾਤ ਨੂੰ 12 ਵਜੇ, ਇੱਕ 3 ਵਜੇ। ਉਹ ਅਗਲਾ ਕਹਿੰਦਾ ਬਿੰਦਰ ਆਇਆ ਹੀ ਨਹੀਂ। ਇਹ ਨਹੀਂ ਪਤਾ ਵੀ ਬਿੰਦਰ ਦਾ ਪਾਣੀ 3 ਵਜੇ ਸੈੱਟ ਕਰ ਗਿਆ। ਮੈਨੂੰ ਤਾਂ ਪਤਾ, ਮੈਂ ਮੋਟਰ ਤੇ ਰਹਿਣਾ ਰਾਤ ਨੂੰ।
ਹਾਂਜੀ।
ਉਹ ਤੋਂ ਮੈਂ ਬਹੁਤ ਸਿੱਖਿਆ ਕੰਮ।
ਤੁਸੀਂ ਰਾਤ ਮੋਟਰ ਤੇ ਹੀ ਰਹਿੰਦੇ ਜਾਂ ਲਾਈਟ ਚੱਲਦੀ ਸੀ?
ਹਾਂ, ਧਾਨਾਂ 'ਚ ਮਹੀਨਾ ਮੋਟਰ ਤੇ ਰਹਿਣਾ ਮੈਂ।
ਮੋਟਰ ਤੇ ਨਹੀਂ ਸੀ।
ਨਾ ਸ਼੍ਰੀ ਵਾਹਿਗੁਰੂ ਜੀ ਵਾਹਿਗੁਰੂ।
ਚਲੋ ਚਲੋ
ਰਾਤ ਦਾ ਕਿੰਨਾ ਤੰਗ ਕਰਦੀ ਸੀ।
ਚਲੋ ਚਲੋ, ਛੱਡ ਦੋ, ਢਿੱਲੇ ਛੱਡੋ,
ਉਹ ਅੜ ਗਈ, ਅੜ ਗਈ, ਅੜ ਗਈ, ਅੜ ਗਈ ਇੱਥੇ ਇੱਥੋਂ ਉੜੀ ਆ।
ਢਿੱਲੇ ਛੱਡੋ, ਢਿੱਲੇ ਛੱਡੋ।
ਜਿਹੜਾ ਰਾਤ ਨੇ ਥੱਲੇ ਲਾਉਣ ਤੋਂ ਰਹਿ ਗਈ, ਇਹ 90 ਡਿਗਰੀ ਤੋਂ ਉੱਪਰ ਜਾਂਦੀ ਸੀਗੀ, ਉਹ ਅੜ ਗਈ।
ਚਲੋ ਫਿਰ ਹੁਣ
ਪੈਂਦੀਆਂ ਨੇ ਆਪੇ ਜਰਾਬਾਂ ਹੁਣ।
ਮਰੀ ਤੇ ਜਾਣ ਤੋਂ ਬਾਅਦ ਆਪਾਂ ਹੱਸੇ ਬਹੁਤ ਹੈ। ਮੈਂ ਕਹਿੰਦੀ ਮੰਮੀ ਆਪਾਂ ਤਾਂ ਡੈਡੀ ਐਵੇਂ ਕਰਦੇ ਸੀਗੇ। ਪਾ ਲਿਆ ਨਹੀਂ ਮਨੀ ਪਜਾਮਾ?
ਪੈਂਦਾ ਜੀ ਸਭ ਕੁਝ ਹੋਊ ਹੁਣ ਤਾਂ। ਚਲੋ
ਬੂਟ ਕੋਈ ਨਹੀਂ, ਪਾ ਦਾਂਗੇ ਥੋੜੇ ਜਿਹੇ।
ਨਹੀਂ ਨਹੀਂ, ਉਹ ਤਾਂ ਬੂਟ
ਪੈਂਦੇ ਆ ਵੀਰੇ ਯਾਰ।
ਪਾ ਲੈਣੇ ਆ।
ਤੂੰ ਮੇਰੀ ਰੋਟੀ ਨਾ ਬੰਦ ਕਰਾ ਦੀ। ਕਹਿਣਗੇ ਜੇ ਗੇੜੇ ਮਾਰ ਦੇਣਗੇ ਰੋਟੀ ਵੀ ਆ ਜਾਂਦੀ ਆ।
ਕੀ
ਫਿਰ ਕਹਿਣਗੇ ਰੋਟੀ ਵੀ ਡੈਡੀ ਨੂੰ ਘੱਟ ਤਾ।
ਅੱਜ ਜੈਕਟ ਨਹੀਂ ਪਾਈ, ਪਰ ਅੱਜ ਹਵਾ ਚੱਲਦੀ ਹੈ ਬਾਹਰ।
ਜਾਕਟ ਮੰਮੀ ਨਹੀਂ ਸੀਗੀ, ਜੇ ਮੰਮੀ ਹੁੰਦੀ ਉਹਨੇ ਪਵਾ ਦੇਣੀ ਤੇਰੀ ਨੇ।
ਅੱਜ ਨਾਲ ਸੋਟੀ ਰੱਖੀ ਹੋਈ ਆ। ਇਹ ਮਾਰਨ ਲਈ ਨਹੀਂ ਰੱਖੀ ਹੈ, ਬਸ ਤੁਰਾਉਣ ਲਈ ਦੇਖਣਾ ਵਾ ਵੀ
ਸੋਟੀ ਨੂੰ ਦੇਖ ਕੇ ਮਨ ਬਹੁਤ ਡਰਦਾ ਵੀ ਉਹਦਾ ਤੁਰਨਾ ਕਿੰਨਾ ਔਖਾ ਹੋਊ।
ਹਾਂਜੀ,
ਹਾਂ ਹਾਂ, ਲਓ
ਦੇਖੀਏ ਟਰਾਈ ਕਰਕੇ।
ਸਟਿੱਕ ਤੇ ਸ਼ਿਫਟ ਹੋ ਕੇ ਦੇਖਣਾ।
ਮਾੜਾ ਵਾਪਸ ਛੱਡ।
ਤੁਸੀਂ ਇੱਧਰ ਪਾਸੇ
ਤੁਸੀਂ ਐ right handed, left handed?
Right.
Right ਨੇ,
ਹਾਂਜੀ,
ਆਲ ਆਲ ਰੋਡ ਆਪਾਂ।
ਬਸ ਠੀਕ ਆ।
ਉਹ ਖੱਸਾ ਕੰਮ ਤਾਂ ਸੱਜੇ ਹੱਥ ਨਾਲ ਹੀ ਕਰਦੇ ਸਾਰੇ।
ਹਾਂ ਹਾਂ ਹਾਂ,
ਪਹਿਲਾਂ ਖੜੋ 2 ਮਿੰਟ, ਇਦਾਂ ਨਹੀਂ ਚੱਲੇ ਨਾ ਇਹਨੂੰ ਥੋੜਾ ਇੱਥੇ ਰੱਖੋ।
ਡੈਡੀ ਤਾਂ ਨਹੀਂ।
ਦੂਰ ਰੱਖਣਾ।
ਹਾਂ, ਬਰਾਬਰ ਦਾ।
ਆ ਜਾਓ ਮੰਮੀ, ਦੇਖੋ ਡੈਡੀ ਤੁਰਦੇ।
ਚਲੋ ਸਿੱਧਾ ਰੱਖੋ ਲੱਕ ਆਪਦਾ। ਠੀਕ ਆ।
ਜੇ ਤਾਂ ਇੰਨੀ ਜਲਦੀ ਤੁਰਨ ਲਾਤਾ,
ਆ ਮੁੱਠੀ ਛੱਡੋ ਪਹਿਲਾਂ।
ਜੇ ਤਾਂ ਇੰਨੀ ਜਲਦੀ ਤੁਰਨ ਲਾਤਾ, ਘਰਦਿਆਂ ਨੇ ਉਨੀ ਜਲਦੀ ਮੈਨੂੰ ਕੰਮ ਲਾ ਦੇਣਾ।
ਹਾਂ, ਉਹਨੂੰ ਪਹਿਲਾਂ ਥੱਲੇ ਰੱਖੋ ਪੂਰੀ, ਉਹ ਪੂਰੀ ਤਾਂ ਲੱਗਦੀ ਜਾਨੂੰ ਅੜਕ ਜਾਂਦੀ ਆ ਉਹ।
ਪੂਰੀ ਰੱਖੋ, ਬੈਲੈਂਸ ਕਰੋ ਡੈਡੀ ਉਹਨੂੰ। ਪੂਰੀ ਰੱਖੋ ਥੱਲੇ। ਹਾਂ, ਐ ਤੇਜ਼ ਨਾ ਤੁਰੋ, ਹੌਲੀ ਤੁਰੋ, ਸਪੀਡ ਘੱਟ ਰੱਖੋ ਆਪਣੀ, ਆਰਾਮ ਨਾਲ ਰਿਲੈਕਸ।
ਇੰਨੀ ਇੰਨੀ ਨਹੀਂ ਲੈ ਕੇ ਜਾਣੀ ਥੋੜਾ। ਹਾਂ, ਕਾਹਲੀ ਕਾਹਦੀ ਆ ਇੰਨੀ?
ਆਪਾਂ ਕਿਹੜਾ ਪਰੇਡ ਕਰ ਰਹੇ ਹਾਂ?
ਅੱਬਾ ਮੇਰੇ ਪੁੱਤ, ਤੂੰ ਛੋਟਾ, ਤੈਨੂੰ ਸ਼ਾਬਾਸ਼ ਏ ਪਿਆਰ, ਬਹੁਤ ਕੰਮ ਮੇਰਾ ਕਰਿਆ।
ਹਲ ਤਾਂ ਹੋਰ ਕਰਨਾ, ਹਲ ਤਾਂ ਰਹਿੰਦਾ ਕੰਮ, ਹਲ ਤਾਂ ਪੂਰਾ ਟ੍ਰਾਇਲ ਦਿੱਤੀ ਆ ਤੁਹਾਨੂੰ।
ਨਹੀਂ ਠੀਕ ਆ, ਕੋਈ ਪ੍ਰੋਬਲਮ ਆ ਰਹੀ ਡੈਡੀ ਤੁਹਾਨੂੰ?
ਮੈਂ ਨਹੀਂ ਕੋਈ ਪ੍ਰੋਬਲਮ ਨਹੀਂ, ਜਮੇ ਪ੍ਰੋਬਲਮ ਨਹੀਂ।
ਚਲੋ ਵਧੀਆ ਫਿਰ ਤਾਂ।
ਧਿਆਨ ਨਾਲ ਤੁਰੋ ਤਾਂ ਤੁਸੀਂ ਸਟਿੱਕ ਵੀ ਨਹੀਂ ਸਹੀ ਚੱਕਦੇ ਤੇ ਇੰਟਰਲੌਕ ਤੇ ਅੜਕਦੀ ਆ ਤੁਹਾਡੀ ਸਟਿੱਕ।
ਧਿਆਨ ਨਾਲ ਬਸ ਹੌਲੀ ਤੁਰੋ। ਹਾਂ, ਉਹਨੂੰ ਪੂਰੀ ਡੈਡੀ ਥੱਲੇ ਰੱਖਿਆ ਕਰੋ ਪਹਿਲਾਂ, ਜਦ ਰੱਖੀ ਜਾਂਦੀ ਆ।
ਵਜਨ ਦਵੋ ਉਹਦੇ ਤੇ।
ਇਹਦੀ ਮੰਮੀ ਨੂੰ ਭੇਜੋ ਮੇਰੇ ਕੋਲ, ਉਹ ਦੱਸੂਗੀ ਉਹਨੂੰ।
ਹਾਂ,
ਹੈ
ਆਹ ਦੇਖੋ, ਹਲੇ ਵੀ ਗਲਤ ਆ।
ਥੋੜਾ ਤਾਂ ਥੱਲੇ ਨੂੰ ਦੇਖ ਲਓ ਡੈਡੀ, ਥੱਲੇ ਹਲੇ ਸ਼ੁਰੂ ਸ਼ੁਰੂ ਚ ਮਾੜਾ ਜਿਹਾ ਦੇਖ ਕੇ ਵੀ ਮੈਂ ਕਿਵੇਂ ਰੱਖਣੀ ਆ।
ਹਾਂ, ਕਾਹਲੀ ਨਾ ਕਰੋ।
ਹਾਂ, ਹੌਲੀ, ਤੁਸੀਂ ਬਹੁਤ ਤੇਜ਼ ਤੁਰ ਰਹੇ।
ਹਲੇ ਆਪਣੇ ਕੋਲ 5 ਦਿਨ ਹੈਗੇ ਨੇ ਇਹਨਾਂ ਚੱਲਣ ਲਈ, 5 ਦਿਨ ਬਾਅਦ ਛੱਡਣੀ ਆ ਇਹ।
ਮੈਨੂੰ ਤਾਂ ਰਾਤ ਨੀਂਦ ਨਹੀਂ ਆਈ ਵੀ ਸਟਿੱਕ ਨਾਲ ਤੁਰਦਾ ਸਵੇਰੇ।
ਇਹਦਾ ਸੀਗਾ
ਜਦ ਲੱਤ ਅੜ ਗਈ ਹੈ ਨਾ, ਪਤਾ ਮੈਨੂੰ ਨਾ, ਪਤਾ ਮੈਨੂੰ ਕੀ ਕਹਿੰਦੇ, ਹਾਏ ਉਹਨੂੰ ਤਾਂ ਸਵੇਰੇ ਉਹ ਫੜਾਉਣੀ ਆ ਟੂਟੀ।
ਕਰੰਟ ਨਿਕਲ ਹਾਂ ਜੀ। ਡਰ ਉਹਦਾ ਨਹੀਂ ਸੀਗਾ, ਡਰ ਮੇਰਾ ਸੀ ਵੀ ਉਹਨੇ ਕਹਿਣਾ ਕਿ ਆਹ ਕਰਿਆ ਨਹੀਂ ਹੈਗਾ।
ਚਿੰਗਿਆੜੇ ਨਿਕਲਦੇ ਨੇ, ਤਰੰਗਾਂ ਜਾਂਦੀਆਂ ਨੇ। ਮੈਂ ਕਿਹਾ ਤਾਂ ਬਹੁਤ ਆ, ਬਿਜਲੀ ਘਰ ਬਣ ਗਿਆ ਆਪਣੇ ਘਰੇ। ਹੌਲੀ ਹੌਲੀ ਆਰਾਮ ਨਾਲ,
ਸਹੀ ਗੱਲ ਆ, ਲਾਈਟ ਭੱਜੀ ਤੇ ਤਾਰਾਂ ਲਾ ਦਿਆ ਕਰਨੀ ਉਹਦੀ।
ਆਰਾਮ ਨਾਲ ਡੈਡੀ, ਆਰਾਮ ਨਾਲ, ਠੰਡੇ ਮਤੇ ਨਾਲ।
ਹਾਂ, ਆਰਾਮ ਨਾਲ ਚੱਲੋ, ਆਪਾਂ ਨੇ ਕਿਹੜਾ ਦੌੜ ਲਾਉਣੀ ਆ ਹਲੇ।
ਰਵੀ, ਆਪਾਂ ਨੂੰ
ਹਾਂਜੀ।
ਹਾਂ, ਗੈਪ ਜ਼ਿਆਦਾ ਪੈਂਦਾ ਜੀ, ਉਰੇ ਰੱਖੋ। ਹਾਂ,
ਗਿਆਨ ਦੇਣ ਵਾਲਾ ਚਾਹੇ ਬੜਾ ਚਾਹੇ ਛੋਟਾ, ਉਹਦੀ ਇੱਜ਼ਤ ਕਰਨੀ ਚਾਹੀਦੀ ਹੈ। ਦੇਖ ਲੈ ਡਰ ਕਿੰਨਾ ਇਹ ਇਹਦੇ ਹੁੰਦੇ ਮੈਂ ਬੂਟ ਵੀ ਪਾ ਲੈਣਾ, ਜਰਾਬਾਂ ਵੀ ਪਾ ਲੈਣਾ, ਪਾਉਣਾ ਨਹੀਂ ਹੈ।
ਹੂੰ। ਹਾਂਜੀ ਹਾਂਜੀ।
ਅੱਛਾ, ਜੇ ਨਾ ਹੋਵਾ ਮੈਂ ਤੁਹਾਨੂੰ ਹਾਕਾ ਮਾਰਦਾ ਰਹਿੰਦਾ। ਇਹ ਜਦ ਮੈਂ ਰਿਟਾਇਰ ਹੋਇਆ, ਉਹ ਤੋਂ ਬਾਅਦ ਤਾਂ ਇਹਦਾ ਜਨਮ ਆ।
ਹਾਂ।
ਮੇਰਾ ਫਰਜ਼ ਆ ਇੱਜ਼ਤ ਕਰਨਾ, ਡਰਨਾ ਹੈ।
ਹਾਂਜੀ।
ਇਹ ਡਾਕਟਰ
ਉਸਤਾਦ ਲੋਕ।
ਇਹ ਡਾਕਟਰ ਆ, ਇਹਦੇ ਕੋਲ ਬੜਾ ਉਹਦਾ, ਮੈਂ ਮਰੀਜ਼ ਆ।
ਹੁਣ ਤੁਹਾਨੂੰ ਇੰਨਾ ਕੁ ਆਪਾਂ ਪ੍ਰੋਫੈਸ਼ਨਲ ਕਰ ਦੇਣਾ, ਤੁਸੀਂ ਸਲਾਹ ਦੇਣ ਜੋਗੇ ਹੋਗੇ ਬੰਦੇ ਨੂੰ, ਇਹਨੇ ਗੋਡੇ
ਹਾਂ।
ਹਾਂ ਬਸ,
ਪਾਉਣੇ, ਐ ਕਰਨਾ, ਉਹ ਕਰਨਾ।
ਮਾੜਾ ਜਿਹਾ ਸਹੀ ਰੱਖੋ ਸਰ।
ਸਲਾਹ ਤਾਂ ਕਈ ਲੈਣ ਆਉਣਗੇ,
ਸਟਿੱਕ ਪ੍ਰੋਪਰ ਰੱਖੋ, ਹਲੇ ਵੀ ਅੱਧੀ ਓ ਰੱਖਦੇ ਹੋ, ਉਹਦੇ ਕੋਈ ਇੰਨੀ ਅੱਗੇ ਕੀ ਕਰਨੀ ਆ?
ਗੱਲਾਂ ਗੱਲਾਂ ਵੱਲ ਨਾ ਧਿਆਨ ਦਿਓ।
ਆਪਾਂ ਨਾ ਡਿੰਗਟ ਪੂਰੇ, ਬਸ ਠੀਕ ਆ।
ਹਾਂ ਬਸ ਨਿੱਕੇ ਨਿੱਕੇ ਡਿੰਗਾਂ ਨਾਲ
ਹਾਂ, ਡੈਡੀ ਨੂੰ ਕਾਹਲੀ ਲੱਗ ਗਈ।
ਜੇ ਥੱਕ ਕੇ ਦੱਸ ਦੋ, ਆਪਾਂ ਵਾਕਰ ਮੰਗਾ ਲੈਂਦੇ ਆ।
ਥੱਕਣ ਵਾਲਾ ਸਰੀਰ ਨਹੀਂ ਇਹ।
ਆ ਫੇਰ ਕਾਹਲੀ ਨਾ ਕਰੋ।
ਆਰਾਮ ਨਾਲ ਚੱਲੋ, ਆਰਾਮ ਨਾਲ।
ਉਹ ਆ ਜਾਂਦਾ ਫੌਜੀ ਦੀ ਪਰੇਡ ਵਾਲਾ ਹਿਸਾਬ ਆ ਜਾਂਦਾ, ਤਾਂ ਤੇਜ਼ ਹੋ ਜਾਂਦੇ।
ਹਾਂ
ਉਹ ਅੰਦਰ ਐ ਲੱਤਾਂ ਐ ਕਰਨ ਲੱਗ ਗਈ, ਐ ਕਹਿੰਦੀ ਉਹ ਐ ਕਰਦੀ ਸੀ, ਮੈਂ ਕਿਹਾ ਉਹੀ ਨਾ ਕੰਮ ਵਧਾ ਲਓ।
ਡੈਡੀ ਤਾਂ ਐਗਜ਼ਾਮਪਲ ਦੇਣ ਲੱਗ ਗਿਆ, ਐਂ ਕਰਦੇ ਸੀ ਲੱਤ ਚੱਕ ਕੇ।
ਤਾਂ ਕਰ ਨਾ ਨਾ, ਮੈਂ
ਹਾਲੇ ਤੁਸੀਂ ਆਪ ਨਹੀਂ ਪੰਗਾ ਲੈਣਾ ਇਹਨਾਂ ਨਾਲ, ਠੀਕ ਆ?
ਨਹੀਂ ਨਹੀਂ, ਤੁਸੀਂ ਇਹ ਕਰਾਏਂਗੇ
ਇਹਦੇ ਨਾਲ ਤੂੰ ਕਰਕੇ ਜਾ।
ਇਹ ਮੇਰੇ 5 ਦਿਨ ਦਾ ਕੰਮ ਮੇਰਾ ਵਾ, 5 ਦਿਨ ਬਾਅਦ ਤੁਸੀਂ ਆਪ ਵਰਤੋ ਇਹਨੂੰ, ਹਾਲੇ ਨਹੀਂ ਵਰਤਣੀ ਇਹ ਆਪ।
ਉਹ ਆ ਕੇ।
ਨਹੀਂ ਆਓ, ਚੱਕਰ ਆ ਜਾਵੇ, ਕੁਛ ਹੋਰ ਹੋ ਜਾਵੇ, ਭਾਰ ਨਾ ਸਹੀ ਆਵੇ।
5 ਦਿਨ ਬਾਅਦ ਛੱਡੇ ਦੇਣੀ ਆਪਾਂ ਨੇ।
ਮੈਂ ਚੜਾ ਦੇਣੀ ਆ, ਤੁਸੀਂ ਪਰ ਕੋਲ ਰੱਖਣੀ ਆ ਮਹੀਨਾ ਹਲੇ।
ਮੈਂ ਰਾਤ ਸੋ
ਕਈ ਵਾਰ ਬੰਦੇ ਨੂੰ ਚੱਕਰ ਆ ਜਾਂਦਾ ਉੱਠਣ ਲੱਗੇ।
ਮੈਂ ਰਾਤ ਨੂੰ ਸੋਚਦਾ ਸੀਗਾ ਵੀ ਮਨੀ ਨੇ ਮੈਨੂੰ ਤੋਰਨਾ ਵੀ ਆ ਕੰਧ ਫੜ ਕੇ। ਗੱਲ ਸੁਣ, ਬੰਦੇ ਨੂੰ ਕਈ ਸੋਚਾਂ ਪੈਂਦੀਆਂ ਨੇ।
ਹਾਂਜੀ।
ਮੈਂ ਤਾਂ ਨੀਂਦ ਤਾਂ ਹੀ ਨਹੀਂ ਆਉਂਦੀ ਹੈਗੀ ਵੀ ਮੈਂ ਹੀ ਆਉਣਾ।
ਦਰਸ਼ਨ ਹੈ, ਦਰਸ਼ਨ, ਚਾਹ ਦੀ ਘੁੱਟ ਬਣਾ ਲਓ।
ਹਾਂਜੀ,
ਕਿਆ
ਨਹੀਂ ਜੀ, ਬੈਸਟ ਹੋ ਜੀ।
ਹੈਂ?
ਕੋਟੇ ਦੇ ਉਹ ਬਾਹਲੀ ਨਹੀਂ ਦੇਣੀ ਆਪਾਂ ਚਾਹ
ਨਹੀਂ, ਮੈਂ ਤਾਂ ਅੱਧੀ ਕੁੱਟੀ ਪੀ ਲਿਆ।
ਅੱਧੀ ਕੱਪ
ਧਿਆਨ ਨਾਲ ਜਿਹੜੀ, ਆਰਾਮ ਨਾਲ, ਆਰਾਮ ਨਾਲ। ਹਾਂ,
ਬਸ ਠੀਕ ਆ।
ਹਾਂ, ਇਹ ਥੋੜੀ ਜਿਹੀ ਸਾਲੀ ਨਾ ਐਂ ਟੇਢੀ ਆ, ਐਂ ਨੂੰ ਸਿੱਧੀ ਕਰ।
ਅੜੀਆ ਵਾਕਰ ਲੈ ਆਵੇ ਮੁੰਡੇ।
ਇਹ ਮੈਨੂੰ ਹਾਂ ਇਹਦਾ ਸੋਟੀ ਦਾ ਹੀ ਬੈਲੈਂਸ ਖਰਾਬ ਲੱਗਦਾ ਥੋੜਾ ਜਿਹਾ।
ਹਾਂ, ਬਸ ਸੋਟੀ ਦਾ ਬੈਲ ਜਿਹੜਾ ਆਹ ਦੇਖੋ।
ਇਹਦੇ ਨਾ ਥੱਲੇ ਰੰਦਾ ਰੁੰਦਾ ਫੇਰ ਤੋਂ ਰਬੜਾਂ ਮੇਰੇ ਹਿਸਾਬ ਨਾਲ ਹੋਈਆਂ ਹੋਈਆਂ ਨੇ ਇਹਦੀਆਂ ਖਰਾਬ।
ਹਾਂ, ਕਸੀ ਹੋਣੀ ਆ ਵੀ ਕਿਵੇਂ ਹੋਈ ਹੋਣੀ ਆ, ਮਾੜਾ ਮੋਟਾ ਹੋ ਵੀ
ਆ ਵੀ ਵਿੰਗਾ ਹੈ ਨਾ
ਤੁਸੀਂ ਰਹਿਣ ਦੋ ਆਂਟੀ, ਇਹ ਵਰਤਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ।
ਜਾਂਦਾ ਮੈਂ
ਨਾ, ਮੈਂ ਕਹਾ ਵੀ ਵਿੰਗਾ। ਹਾਂ,
ਇੰਟਰਲੌਕ ਕਰਕੇ ਰਬੜ ਉੱਚੀ ਨਹੀਂ ਹੋ ਜਾਂਦੀ ਹੈ।
ਹੋ ਜਾਂਦਾ ਉਹ ਵੀ।
ਹੋਇਆ ਹੋਇਆ
ਤੁਸੀਂ ਡੈਡੀ ਸਿੱਧਾ ਹੀ ਦੇਖੋ,
ਬਸ ਸਰ ਗਿਆ ਉਹਨਾਂ
ਨਾ। ਅੰਕਲ ਜਦੋਂ ਠੀਕ ਸੀ ਐ ਕਰਕੇ ਦੇਖਿਆ, ਮੇਰਾ ਕੋਈ ਔਖਾ ਹੀ ਨਹੀਂ, ਮੈਂ ਤਾਂ ਭੱਜਦਾ।
ਇਹ ਨਹੀਂ ਪਤਾ ਸੀ ਵੀ ਹੁਣ ਆਪਰੇਸ਼ਨ ਤੋਂ ਬਾਅਦ ਔਖਾ ਹੋਊ। ਤੇ ਜੀ ਤੁਸੀਂ ਵੀ ਜੇ ਕਿਸੇ ਨੇ ਕਰਾਉਣਾ ਹੋਇਆ।
ਐ ਉਹਨੇ ਭਗਾ ਕੇ ਮਾਰਨੀ ਆ, ਉਹਨੇ ਸਾਥ ਦੇਣਾ 5 ਦਿਨ।
ਹਲੇ ਮਹੀਨਾ ਚਾਹੀਦੀ ਆ।
ਹਾਂ, ਹਲੇ ਉਹਨੇ ਸਾਥ ਦੇਣਾ ਆਪਣਾ।
ਵੀਰੇ ਮਾੜਾ ਇੱਕ ਵਾਰ ਨੰਬਰ ਦੱਸ ਦਿਓ ਆਪਣਾ, ਜੇ ਕਿਸੇ ਨੇ ਕਰਵਾਉਣਾ ਹੋਇਆ। ਤੁਸੀਂ ਵੀ ਸਮਰਾਲਾ ਏਰੀਆ ਆਪਣਾ ਹੈ ਨਾ, ਲੋਕੇਸ਼ਨ ਉੱਥੇ ਵੀ ਹੈ।
ਹਾਂਜੀ ਵੀਰੇ, ਕੈਨਰਾ ਬੈਂਕ ਦੇ ਨਾਲ 9803118823।
ਬਾਕੀ ਤੁਸੀਂ ਹਾਂ ਨੰਬਰ ਦੇ ਦਿਓ ਇੱਕ ਵਾਰ। ਡੈਡੀ ਵੱਲੋਂ ਪੂਰਾ ਤਕੜਾ ਰੈਫਰੈਂਸ ਆ।
ਹਾਂ, ਬਹੁਤ ਗੁੱਡ।
ਵਧੀਆ ਡੈਡੀ।
ਲਾਈਕ ਕਰਤਾ।
ਹਲੇ ਆ ਪੌੜੀਆਂ
ਇਹਦਾ ਮੈਂ ਕੀਤਾ ਨਹੀਂ, ਡੈਡੀ ਨੇ ਉਹਨਾਂ ਨੂੰ ਭਜਾ ਦਿਆ ਕਰਨਾ ਸੀਗਾ ਵੀ ਇੰਨੇ ਕੁ ਮੋੜ
ਨਹੀਂ, ਪੌੜੀਆਂ ਕਢਾ ਕੇ ਆਪਾਂ ਐ ਕਰਾਉਣੀ ਆ ਫੋਟੋ ਇੱਕ ਐ। ਪੌੜੀਆਂ ਵੀ ਚੜ੍ਹਨਾ, 5 ਵਜੇ ਛੇਵੇਂ ਦਿਨ ਚੜਾਂਗੇ।
ਉਦੋਂ ਤਾਂ ਪੰਜ ਪੌੜੀਆਂ ਚੜ੍ਹ ਕੇ ਵੀ ਮੈਨੂੰ ਛੇਤੀ ਡਾਕਟਰ ਭੇਜਣ ਘਰੇ।
ਉਹ ਮੈਨੂੰ ਕਹਿੰਦਾ, ਸਰਦਾਰ ਜੀ ਹੋਰ ਚੜ੍ਹ ਜਾਓਗੇ? ਮੈਂ ਕਿਹਾ, ਲਾ ਲਈ ਉਹ ਚੜ੍ਹ ਸਕਦੇ। ਉਹ ਮੇਰੇ ਮਗਰ ਉਹ ਲੈ ਚੇਅਰ, ਵੀਲ ਚੇਅਰ ਲਈ ਫਿਰਨ, ਘਮੇਰ ਤਾਂ ਨਹੀਂ ਆਉਂਦੀ ਤੁਹਾਨੂੰ?
ਅੱਛਾ।
ਮੈਂ ਜੀ ਮੈਨੂੰ ਨਹੀਂ ਆਉਂਦੀ।
ਚਲੋ ਚਲੋ ਚਲੋ, ਆ ਜਿਹੜੀ ਤਰੰਗਾਂ ਨਿਕਲਦੀਆਂ ਨੇ ਬੰਦ ਕਰੋ।
ਤਿਰੰਗਾ ਦਾ ਮੈਨੂੰ ਪਹਿਲੀ ਵਾਰ ਕੇਸ ਹੋਇਆ ਜਿਹਨੇ ਕਿਹਾ ਤਿਰੰਗਾ ਨਿਕਲਦੀਆਂ ਨੇ।
ਬਿਜਲੀ ਵਾਲਾ, ਤਿਰੰਗਾ ਵਾਲਾ।
ਬਹੁਤ।